ਪੰਥਕ ਹਲਕਾ ਖਡੂਰ ਸਾਹਿਬ ਹੁਣ ਇਸ ਵੇਲੇ ਪੰਥਕ ਅਖਾੜੇ ਦੇ ਵਿੱਚ ਵੰਡਿਆ ਹੋਇਆ ਆ, ਪੰਥਕ ਅਖਾੜਾ ਬਣਿਆ ਹੋਇਆ ਉੱਥੇ, ਔਰ ਇਸ ਅਖਾੜੇ ਦੇ ਵਿੱਚ ਦੋ ਇਹੋ ਜਿਹੇ ਉਮੀਦਵਾਰ ਨੇ ਜਿਹੜੇ ਪੰਥਕ ਹੋਕਾ ਦੇ ਰਹੇ ਨੇ ਪਰ ਆਪਸ ਦੇ ਵਿੱਚ ਲੜਦੇ ਪਏ ਨੇ। ਮੰਗਾਂ ਉਹਨਾਂ ਦੀਆਂ ਵੱਧ ਤੋਂ ਵੱਧ ਸੇਮ ਹੀ ਨੇ, ਕੁਝ ਵੀ ਉਹਦੇ 'ਚ ਡਿਫਰੈਂਸ ਅਜੇ ਤੱਕ ਨਜ਼ਰ ਨਹੀਂ ਆਉਂਦਾ। ਔਰ ਦੂਜੀ ਗੱਲ ਇਹ ਹੈ ਕਿ ਪੰਥਕ ਗੱਲਾਂ ਕਰ ਰਹੇ ਨੇ, ਪੰਥਕ ਰੁਝਾਨ ਵਾਲੇ ਨੇ ਇਹ ਦੋ ਲੋਕ, ਇਹ ਦੋ ਉਮੀਦਵਾਰ ਵਿਰਸਾ ਸਿੰਘ ਵਲਟੋਹਾ, ਅੰਮ੍ਰਿਤਪਾਲ ਸਿੰਘ ਆਪਸ ਦੇ ਵਿੱਚ ਲੜਦੇ ਨਜ਼ਰ ਆ ਰਹੇ ਨੇ, ਇੱਕ ਦੂਸਰੇ ਦੇ ਖਿਲਾਫ ਖੜੇ ਨਜ਼ਰ ਆ ਰਹੇ ਨੇ। ਇਹ ਹੈਰਾਨੀ ਦੀ ਗੱਲ ਹੈ। ਖੈਰ, ਵਿਰਸਾ ਸਿੰਘ ਵਲਟੋਹਾ ਜਦੋਂ ਹੀ ਉਮੀਦਵਾਰ ਐਲਾਨੇ ਜਾਂਦੇ ਨੇ, ਅੰਮ੍ਰਿਤਪਾਲ ਸਿੰਘ ਦੇ ਉੱਤੇ ਤਿੱਖੇ ਬਿਆਨਾਂ ਦੀ ਬਾਛੜ ਕਰ ਦਿੰਦੇ ਨੇ। ਉਸੇ ਤੋਂ ਬਾਅਦ ਇਹ ਲਗਾਤਾਰ ਤੀਵਰਤਾ ਦੇ ਵੱਲ ਵੱਧਦਾ ਗਿਆ ਇਹ ਕਾਫਲਾ ਜਿਹੜਾ ਵਿਰਸਾ ਸਿੰਘ ਵਲਟੋਹਾ ਦਾ ਹੈ, ਔਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹਨਾਂ ਦੇ ਪਰਿਵਾਰ ਦੇ ਖਿਲਾਫ, ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਕਈ ਗੱਲਾਂ ਹੋਈਆਂ ਨੇ, ਆਰਐਸਐਸ ਨਾਲ ਜੋੜਿਆ ਗਿਆ ਔਰ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਆਰਐਸਐਸ ਵਰਤਦੀ ਪਈ ਹੈ ਅੰਮ੍ਰਿਤਪਾਲ ਸਿੰਘ ਨੂੰ। ਪਰ ਇਸ ਆਧਾਰ ਦੇ ਉੱਤੇ ਜੇ ਹੁਣ ਅੱਗੇ ਚੱਲੀਏ ਤਾਂ ਵਿਰਸਾ ਸਿੰਘ ਵਲਟੋਹਾ ਇੱਕ ਬੇਨਤੀ ਕਰਦੇ ਵੀ ਨਜ਼ਰ ਆਏ ਨੇ। ਬੇਨਤੀ ਕੀਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ, ਇੱਥੋਂ ਤੱਕ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਦਾ ਕੋਈ ਮੈਂਬਰ ਜਾਂ ਫਿਰ ਕੋਈ ਵੀ ਜੀ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਮਰਥਕ ਹੋਵੇ, ਉਹ ਵਿਰਸਾ ਸਿੰਘ ਵਲਟੋਹਾ ਦੇ ਨਾਲ ਆ ਕੇ ਬੈਠੇ, ਵਿਰਸਾ ਸਿੰਘ ਵਲਟੋਹਾ ਦੇ ਨਾਲ ਆ ਕੇ ਗੱਲ ਕਰੇ, ਇੱਕ ਕਮਰੇ ਦੇ ਅੰਦਰ ਬੈਠਣ, ਡਿਸਕਸ਼ਨ ਕਰਨ, ਡਿਬੇਟ ਕਰਨ ਔਰ ਉਹ ਡਿਬੇਟ ਲਾਈਵ ਪ੍ਰਸਾਰਿਤ ਕੀਤਾ ਜਾਵੇ ਚੈਨਲਸ ਦੇ ਉੱਤੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਅਸਲੀਅਤ ਕੀ ਹੈ। ਕੀ ਇਸ ਤੋਂ ਇਹ ਮੰਨ ਲਈਏ ਕਿ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਸਿੰਘ ਜਾਂ ਉਸ ਦੇ ਸਮਰਥਕਾਂ ਨੂੰ ਉਸ ਪੱਧਰ ਦੇ ਸਿਆਸਤਦਾਨ ਨਹੀਂ ਮੰਨਦੇ? ਜ਼ਾਹਿਰ ਤੌਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਸਿਆਸੀ ਸਫ਼ਰ ਹੈ ਕਾਫੀ ਲੰਬਾ ਹੈ ਔਰ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਅਜੇ ਕੱਲ੍ਹ ਦੀ ਗੱਲ ਹੈ ਜਦੋਂ ਸੰਵਿਧਾਨ ਨੂੰ ਗਲਤ ਠਹਿਰਾ ਰਹੇ ਸਨ, ਜਦੋਂ ਕਹਿ ਰਹੇ ਸਨ ਕਿ ਇਸ ਸੰਵਿਧਾਨ ਨੂੰ ਮੈਂ ਨਹੀਂ ਮੰਨਦਾ, ਪਰ ਉਸੇ ਸੰਵਿਧਾਨ ਦੇ ਆਧਾਰ ਦੇ ਉੱਤੇ ਹੁਣ ਇਲੈਕਸ਼ਨਸ ਲੜਨ ਨੂੰ ਤਿਆਰ ਹੈਗੇ ਨੇ। ਜ਼ਰੂਰ ਆਪਣੇ ਆਪ 'ਚ ਬਹੁਤ ਸਵਾਲ ਖੜੇ ਹੁੰਦੇ ਨੇ ਔਰ ਸਿਆਸੀ ਸਫ਼ਰ ਦੀ ਬਿਲਕੁਲ ਸ਼ੁਰੂਆਤ ਹੈਗੀ ਹੈ, ਜਿਸ ਆਧਾਰ ਦੇ ਉੱਤੇ ਉਹਨਾਂ ਦਾ ਕੰਪੈਰੀਜ਼ਨ ਵਿਰਸਾ ਸਿੰਘ ਵਲਟੋਹਾ ਦੇ ਨਾਲ ਨਹੀਂ ਕੀਤਾ ਜਾ ਸਕਦਾ, ਉਹਨਾਂ ਦੇ ਸਿਆਸੀ ਸਫ਼ਰ ਦੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਜ਼ਰੂਰ ਇੱਥੇ ਆਧਾਰ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਬਣਦਾ ਪਿਆ ਉਹ ਹੌਲੀ-ਹੌਲੀ ਜ਼ਰੂਰ ਕਿਤੇ ਸਵਾਲ ਖੜੇ ਕਰ ਰਿਹਾ ਕਿ ਅੰਮ੍ਰਿਤਪਾਲ ਸਿੰਘ ਇੱਕ ਡਟਵਾਂ ਮੁਕਾਬਲਾ ਜਿਹੜਾ ਆ ਉਹ ਦੇ ਸਕਦੇ ਨੇ। ਪਰ ਇੱਥੇ ਹੀ ਵਿਰਸਾ ਸਿੰਘ ਵਲਟੋਹਾ ਨੇ ਦੁਬਾਰਾ ਇੱਕ ਹਮਲਾ ਕਰ ਦਿੱਤਾ ਅੰਮ੍ਰਿਤਪਾਲ ਸਿੰਘ ਦੇ ਉੱਤੇ, ਉਸਦੇ ਪਰਿਵਾਰ ਦੇ ਉੱਤੇ, ਕਿ ਕੋਈ ਜੀ ਆ ਕੇ ਉਹਨਾਂ ਦੇ ਨਾਲ ਡਿਬੇਟ ਕਰੇ ਔਰ ਇਸ ਤੋਂ ਪਤਾ ਲੱਗ ਜਾਵੇਗਾ ਕਿ ਕੀ ਸਿਆਸੀ ਆਧਾਰ ਹੈਗਾ ਜਾਂ ਕਿੱਥੇ ਤੱਕ ਖੜੋਤੇ ਹੋਏ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਗੱਲਾਂ ਪਹਿਲਾਂ ਵੀ ਕਹੀਆਂ ਗਈਆਂ। ਅਜੇ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਹੁਣ ਅਚਾਨਕ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ ਸੀ ਔਰ ਉਸ ਤੋਂ ਪਹਿਲਾਂ ਦੀ ਜੇ ਗੱਲ ਕਰੀਏ, ਜਦੋਂ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਦੋਂ ਸ਼੍ਰੋਮਣੀ ਅਕਾਲੀ ਦਲ ਬੇਹੱਦ ਵਿਰੋਧ ਵਿੱਚ ਅੰਮ੍ਰਿਤਪਾਲ ਸਿੰਘ ਦੇ ਸੁਣਾਈ ਦਿੰਦਾ ਸੀ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਬੜੇ ਤਿੱਖੇ ਸਵਾਲ ਜਿਹੜੇ ਖੜੇ ਕਰਦੇ ਸੀਗੇ, ਯਾਨੀ ਕਿ ਸਾਫ਼ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਉਸ ਦੇ ਪੰਥਕ ਰੁਝਾਨ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਸੀ ਔਰ ਉਹੀ ਨੈਰੇਟਿਵ ਜਿਹੜਾ ਆ ਹੁਣ ਵਿਰਸਾ ਸਿੰਘ ਵਲਟੋਹਾ ਦੀਆਂ ਗੱਲਾਂ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ ਔਰ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਵਿਰਸਾ ਸਿੰਘ ਵਲਟੋਹਾ ਇਹ ਸਮਝਦੇ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਪੰਥ ਦੀ ਗੱਲ ਕਰਦਾ ਆ, ਜਿਹੜੇ ਪੰਥ ਦੇ ਹੋਕੇ ਦਿੰਦਾ ਆ, ਉਸ ਪੰਥ ਦੇ ਬਾਰੇ ਉਹ ਆਪ ਹੀ ਨਹੀਂ ਜਾਣਦਾ ਜਾਂ ਉਹਦੇ ਸਮਰਥਕ ਹੀ ਨਹੀਂ ਜਾਣਦੇ। ਇਹ ਸੁਭਾਵਿਕ ਵੀ ਹੋ ਸਕਦਾ ਹੈ ਕਿਉਂਕਿ ਇੱਕ ਤਰਕ ਉਹਨਾਂ ਨੇ ਵੀ ਦਿੱਤਾ ਸੀ ਵਿਰਸਾ ਸਿੰਘ ਵਲਟੋਹਾ ਨੇ, ਕਹਿੰਦੇ ਕਿ ਅਜੇ ਦੋ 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 ਢਾਈ ਸਾਲ ਹੋਏ ਨੇ ਅੰਮ੍ਰਿਤਪਾਲ ਸਿੰਘ ਨੂੰ ਬਾਣਾ ਧਾਰਨ ਕੀਤਿਆਂ ਨੂੰ ਔਰ ਉਸ ਤੋਂ ਬਾਅਦ ਹੁਣ ਤੱਕ ਸ਼ਾਇਦ ਅੰਮ੍ਰਿਤਪਾਲ ਸਿੰਘ ਦਾ ਉਹਨਾਂ ਅਵਚੇਤਨ ਜਿਹੜਾ ਹੈ ਉਹ ਨਾ ਖੁੱਲਿਆ ਹੋਵੇ ਪੰਥ ਦੇ ਮਾਮਲੇ ਨੂੰ ਲੈ ਕੇ, ਪਰ ਜ਼ਰੂਰ ਇਹ ਆਪਣੇ ਆਪ ਦੇ ਵਿੱਚ ਇੱਕ ਤੰਜ ਸੀਗਾ ਜਿਹੜਾ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕੱਸਿਆ ਗਿਆ ਸੀ। ਖੈਰ, ਅੰਮ੍ਰਿਤਪਾਲ ਸਿੰਘ ਜ਼ਰੂਰ ਅਜੇ ਜ਼ਿਆਦਾ ਦੇਰ ਨਹੀਂ ਹੋਈ ਅੰਮ੍ਰਿਤਪਾਲ ਸਿੰਘ ਨੂੰ ਆਏ ਨੂੰ, ਔਰ ਜ਼ਰੂਰ ਪੰਥਕ ਪੱਧਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਗਿਆਨ ਓਨਾ ਪੂਰਨ ਸ਼ਾਇਦ ਨਾ ਹੋਵੇ, ਪਰ ਤਾਂ ਵੀ ਅੰਮ੍ਰਿਤਪਾਲ ਸਿੰਘ ਦਾ ਰੁਝਾਨ ਜਿਹੜਾ ਆ ਉਹ ਬਣਿਆ ਹੋਇਆ ਹੈ। ਖਡੂਰ ਸਾਹਿਬ ਹਲਕੇ ਦੇ ਵਿੱਚ ਖਾਸ ਕਰਕੇ ਅੰਮ੍ਰਿਤਪਾਲ ਸਿੰਘ ਜਿਹੜਾ ਆ ਉਹ ਉਸ ਦਾ ਪਰਿਵਾਰ ਔਰ ਉਸ ਦੇ ਸਮਰਥਕ ਜਿਹੜੇ ਨੇ ਉਹ ਪੁਰਜ਼ੋਰ ਵਿਚਰਦੇ ਪਏ ਨੇ। ਪਰ ਇੱਥੇ ਵਿਰਸਾ ਸਿੰਘ ਵਲਟੋਹਾ ਨੇ ਉਹਨਾਂ ਨੂੰ ਅਪੀਲ ਕੀਤੀ ਹੈ, ਉਹਨਾਂ ਉਹਨਾਂ ਤੇ ਸਵਾਲ ਚੁੱਕਦੇ ਨਜ਼ਰ ਆਏ ਨੇ ਵਿਰਸਾ ਵਲਟੋਹਾ। ਆਖਿਰ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਅਪੀਲ ਕਰਦਾ ਹੈ, ਸੱਦਾ ਦੇਣਾ, ਇੱਕ ਬੰਦਾ ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਆ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ ਉਹਨੂੰ ਭੇਜ ਦੇਣ, ਜੋ ਉਹਨਾਂ ਕੋਲ ਏਜੰਡਾ ਆ ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ, ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ।
Subscribe to One India channel and never miss an update.